ਉਹ ਫਟਾਫਟ ਮੁੰਡਾ ਪੈਂਟ ਹੀ ਪਾਉਣ ਲੱਗ ਜਾਂਦਾ, ਉਹਦੀ ਪੈਂਟ ਪਾਉਣ ਲੱਗ ਜਾਂਦਾ, ਅੰਡਰਵੀਅਰ ਉਦੋਂ ਉਦੋਂ ਰਹਿ ਜਾਂਦਾ।
ਅੱਛਾ।
ਬੂਟ ਵੀ ਇਹ ਮੁੰਡੇ ਦੇ ਸਾਹਮਣੇ ਹੱਥਾਂ 'ਚ ਪਾਏ, ਹੱਥ 'ਚ ਫੜ ਕੇ ਬਾਹਰ ਨਿਕਲਿਆ ਬੂਟ ਚੱਕ ਕੇ ਆਪਦੇ।
ਹੂੰ।
ਫਿਰ ਮੈਂ ਇੱਕਦਮ ਰੌਲਾ ਚੀਕਾਂ ਮਾਰਤੀਆਂ, ਉੱਧਰੋਂ ਜੋਨੀ ਆ ਗਿਆ, ਇਹਨਾਂ ਨੇ ਫੜ ਲਿਆ।
ਮਤਲਬ ਤੁਹਾਡੀ ਜਿਹੜੀ ਇਹ ਲੜਕੀ ਹੈ ਉਹ ਮਤਲਬ ਦਿਮਾਗੀ ਤੌਰ ਤੇ ਠੀਕ ਨਹੀਂ ਹੈ?
ਇਹ ਨਹੀਂ, ਇਹ ਨਹੀਂ ਠੀਕ ਜੀ।
ਕਿਵੇਂ, ਮਤਲਬ ਕੀ ਹੋਇਆ ਹੋਇਆ ਉਹਨੂੰ?
ਇਹ ਤਾਂ ਜੇ ਤੁਸੀਂ ਆ ਗਏ ਤੁਹਾਨੂੰ ਐਂ ਕਹਿ ਦੂਗੀ ਆ ਜਾਓ, ਹੱਸੀ ਜਾਊਗੀ ਵੇਖ ਵੇਖ ਕੇ, ਕੁਛ ਨਹੀਂ ਕਹਿੰਦੀ ਇਹ ਕਿਸੇ ਨੂੰ।
ਹੂੰ ਹੂੰ ਬਚਪਨ ਤੋਂ ਇਦਾਂ?
ਬਚਪਨ ਤੋਂ ਹੀ।
ਤੁਸੀਂ ਕਹਿ ਰਹੇ ਹੋ ਕਿ ਮੁੰਡਾ ਉਹ ਤੁਹਾਡੀ ਗਲੀ ਦਾ ਹੈ, ਮਤਲਬ ਉਹਨੂੰ ਪਤਾ ਕਿ ਤੁਹਾਡੀ ਲੜਕੀ ਦੀ ਹਾਲਤ ਕੀ ਹੈ?
ਹਾਂਜੀ, ਉਹਨੂੰ ਪਤਾ ਸਾਰਾ ਕੁਝ ਪਤਾ ਜੀ ਉਹਨੂੰ।
ਹੂੰ ਹੂੰ ਤੁਹਾਡੀ ਲੜਕੀ ਦੀ ਜਿਹੜੀ ਉਮਰ ਕਿੰਨੀ ਹੈ, ਉਹਨਾਂ ਦੀ ਉਮਰ ਕਿੰਨੀ ਹੈ?
ਇਹ ਤਾਂ 30 ਤੋਂ ਉੱਪਰ ਹੋ ਗਈ ਉਮਰ ਇਹਦੀ।
30 ਤੋਂ ਉੱਪਰ ਹੈ।
ਹਾਂਜੀ।
ਪਰ ਵੈਸੇ ਜਿਹੜੇ ਮਤਲਬ ਹਾਲਾਤ ਨੇ ਉਹ ਨਹੀਂ ਠੀਕ ਹੈਗੇ ਵੈਸੇ।
ਹਾਲਾਤ ਨਹੀਂ ਠੀਕ ਇਹਦੇ।
ਹਾਂ,
ਇਹਨੂੰ ਕੱਪੜਾ ਲੀੜਾ ਜੋ ਨਹਾਉਣਾ ਧੋਣਾ ਇਹਨੇ ਆਪ ਅਸੀਂ ਕਰਨਾ ਪੈਂਦਾ।
ਠੀਕ ਹੈ।
ਰੋਟੀ ਨੂੰ ਵੀ ਕੋਠੇ 'ਤੇ ਚੜ੍ਹ ਜਾਂਦੀ, ਆਸ ਗੁਆਂਢ ਨੂੰ ਪਤਾ ਹੀ ਸਾਰਿਆਂ ਨੂੰ।
ਮਤਲਬ ਇੰਨੀ ਵੱਡੀ ਘਟਨਾ ਤੋਂ ਬਾਅਦ ਜਿਹੜੇ ਤੁਸੀਂ ਮੁੰਡਾ ਫੜਾਇਆ ਸੀ ਪੁਲਿਸ ਨੂੰ, ਉਹ ਕਿੱਥੇ ਆ ਹੁਣ?
ਉਹ ਕਹਿੰਦੇ ਛੱਡਤਾ ਜੀ।
ਅੱਛਾ, ਮੁੰਡਾ ਛੱਡ ਦਿੱਤਾ ਉਹ।
ਹਾਂਜੀ।
ਠੀਕ ਹੈ। ਮਤਲਬ ਇੱਕ ਤਾਂ ਏਡੀ ਵੱਡੀ ਘਟਨਾ, ਮਤਲਬ ਵੈਸੇ ਹੀ ਨਹੀਂ ਕੋਈ ਮਾਫ ਕਰਦਾ, ਤੇ ਪੁਲਿਸ ਨੇ ਉਹਨੂੰ ਛੱਡ ਦਿੱਤਾ।
ਹਾਂਜੀ, ਛੱਡਤਾ ਕਹਿੰਦੇ।
ਤੁਹਾਡੇ ਲਈ ਕਿੰਨਾ ਕੁ ਔਖਾ ਜਦੋਂ ਤੁਹਾਨੂੰ ਪਤਾ ਲੱਗਿਆ ਇਹ ਘਟਨਾ ਤੁਸੀਂ ਦੇਖੀ ਆ ਕੇ ਕਿ ਮਤਲਬ ਇੱਕ ਤਾਂ ਲੜਕੀ ਪਹਿਲਾਂ ਹੀ ਤੁਹਾਡੇ ਸਹਾਰੇ ਆ।
ਅੱਜ ਮੇਰੀ ਬੰਦ ਬੁੱਧੀ ਆ, ਕੱਲ੍ਹ ਨੂੰ ਕਿਸੇ ਦਾ ਚੰਗਾ ਵੀ ਧੀ ਪੁੱਤ ਹੋ ਸਕਦਾ, ਕਿਸੇ ਦੇ ਵੀ ਘਰੇ ਵੜ ਸਕਦੇ, ਕਿਸੇ ਦਾ ਵੀ ਧੀ ਪੁੱਤ ਇਕੱਲਾ ਰਹਿ ਸਕਦਾ ਘਰ ਦੇ ਵਿੱਚ।
ਹੂੰ ਹੂੰ ਹੂੰ
ਇਹ ਤਾਂ ਨਹੀਂ ਵੀ ਬੰਦਾ ਨਾਲ ਨਾਲ ਹੀ ਬੰਨ ਕੇ ਰਹਿ ਕੇ ਤੁਰਿਆ ਫਿਰਦਾ। ਹੁਣ ਵੀ ਵੇਖ ਵੇਖ ਕੇ ਹੱਸਦਾ ਵਾ ਮੈਨੂੰ, ਵੇਖ ਵੇਖ ਕੇ ਲੰਘਦਾ ਟੱਪਦਾ ਹੱਸਦਾ।
ਅੱਛਾ, ਹੁਣ ਉਹ ਇੱਥੇ ਆ ਗਿਆ ਉਹ?
ਉਹ ਮੁੰਡਾ ਇੱਥੇ ਹੀ ਫਿਰਦਾ, ਉਹ ਮੁੰਡੇ ਨੂੰ ਤਾਂ ਫੜਿਆ ਹੀ ਨਹੀਂ ਸੀਗਾ ਪੁਲਿਸ ਨੇ। ਜਿਹੜਾ ਅੰਦਰ ਵੜਿਆ ਸੀਗਾ ਮਾਈਖਾਨੇ ਮਹੱਲੇ ਦਾ ਮੁੰਡਾ, ਉਹ ਹੀ ਫੜਿਆ ਵਾ।
ਅੱਛਾ। ਹੂੰ। Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਫਰੀਦਕੋਟ ਵਿੱਚ ਖੜੇ ਹਾਂ। ਇੱਥੇ ਬੜੀ ਹੀ ਸ਼ਰਮਨਾਕ ਅਤੇ ਮੰਦਭਾਗੀ ਘਟਨਾ ਵਾਪਰੀ ਹੈ। 90% ਦੇ ਕਰੀਬ ਜਿਹੜੀ ਲੜਕੀ ਹੈ ਉਹ ਮੰਦਬੁੱਧੀ ਹੈ, ਇਸ ਦਾ ਜਿਹੜਾ ਦਿਮਾਗ ਹੈ ਉਸ ਤਰੀਕੇ ਨਾਲ ਕੰਮ ਨਹੀਂ ਕਰਦਾ, ਤਾਂ ਉਸ ਦੇ ਨਾਲ ਇੱਕ ਘਿਨਾਉਣੀ ਹਰਕਤ ਕੀਤੀ ਜਾਂਦੀ ਹੈ। ਪਰਿਵਾਰ ਸਾਡੇ ਨਾਲ ਆ, ਗੁਪਤ ਰੱਖਾਂਗੇ ਉਹਨਾਂ ਦੀ ਜਿਹੜੀ ਸੂਚਨਾ ਆ, ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਘਟਨਾ ਵਾਪਰੀ ਹੈ ਤੇ ਕਦੋਂ ਵਾਪਰਦੀ ਘਟਨਾ?
ਇਹ 5:30 ਵਜੇ ਦੀ ਗੱਲ ਆ, ਮੈਂ ਦਵਾਈ ਲੈਣ ਜਾ ਗਈ ਸੀ ਚਲੀ, ਇਹਨੂੰ ਮੈਂ ਘਰੇ ਛੱਡ ਗਈ।
ਜੀ। ਹੂੰ
ਉੱਧਰੋਂ ਬੂਹਾ ਲਾ ਗਈ, ਇੱਧਰੋਂ ਲੋਕ ਲਾ ਗਈ। ਜਦੋਂ ਮੈਂ ਇੱਧਰੋਂ ਆ ਕੇ ਲੋਕ ਖੋਲ੍ਹਿਆ, ਇੱਧਰੋਂ ਮੁੰਡਾ, ਮੈਂ ਅੰਦਰ ਸਿੱਧਾ ਝਾਤੀ ਮਾਰੀ, ਉਹ ਮੁੰਡੇ ਬੂਟ ਬਾਟ ਮੈਨੂੰ ਉੱਥੇ ਪਏ ਦਿਸੇ ਉਹਦੇ।
ਹੂੰ ਹੂੰ
ਫਿਰ ਮੈਂ ਇੱਕਦਮ ਰੌਲਾ ਚੀਕਾਂ ਮਾਰਤੀਆਂ, ਉੱਧਰੋਂ ਜੋਨੀ ਆ ਗਿਆ, ਇਹਨਾਂ ਨੇ ਫੜ ਲਿਆ।
ਹੂੰ
ਇਹ ਮੇਰਾ ਦੋਹਤਾ ਹੈ, ਉਹ ਮੇਰਾ ਦਿਓਰ ਆ।
ਹੂੰ ਹੂੰ
ਇਹਨਾਂ ਨੇ ਉਹ ਮੁੰਡੇ ਦੋਨਾਂ ਨੇ ਫੜ ਲਿਆ।
ਜੀ।
ਫਿਰ ਇਹਨਾਂ ਨੇ ਫੜ ਕੇ ਤੇ ਪੁਲਿਸ ਨੂੰ ਫੜਾਤਾ।
ਇਹ ਕਿੱਦਣ ਕਿੱਦਣ ਦੀ ਗੱਲ ਹੈ ਇਹ?
ਸ਼ਨੀਵਾਰ ਸ਼ਾਮ ਦੀ 6 ਵਜੇ।
ਸ਼ਨੀਵਾਰ ਦੀ ਗੱਲ ਹੈ।
ਹਾਂਜੀ।
ਹਾਂ, ਅੱਜ ਮੰਗਲਵਾਰ, ਮਤਲਬ 3 ਦਿਨ ਪਹਿਲਾਂ ਦੀ ਗੱਲ ਹੈ ਇਹ।
ਹਾਂਜੀ ਹਾਂਜੀ।
ਠੀਕ ਹੈ। ਸਵੇਰ ਦਾ ਟਾਈਮ ਸੀ?
ਨਾ, ਸ਼ਾਮ ਦਾ, ਰਾਤ ਤੇ।
ਸ਼ਾਮ ਦਾ, ਸ਼ਾਮ 5:30 ਦਾ।
ਹਾਂਜੀ।
ਠੀਕ ਹੈ। ਮਤਲਬ ਤੁਹਾਡੀ ਜਿਹੜੀ ਇਹ ਲੜਕੀ ਹੈ ਉਹ ਮਤਲਬ ਦਿਮਾਗੀ ਤੌਰ ਤੇ ਠੀਕ ਨਹੀਂ ਹੈ?
ਇਹ ਨਹੀਂ, ਇਹ ਨਹੀਂ ਠੀਕ ਜੀ।
ਕਿਵੇਂ, ਮਤਲਬ ਕੀ ਹੋਇਆ ਹੋਇਆ ਉਹਨੂੰ?
ਇਹ ਤਾਂ ਜੇ ਤੁਸੀਂ ਆ ਗਏ ਤੁਹਾਨੂੰ ਐਂ ਕਹਿ ਦੂਗੀ ਆ ਜਾਓ, ਹੱਸੀ ਜਾਊਗੀ ਵੇਖ ਵੇਖ ਕੇ, ਕੁਛ ਨਹੀਂ ਕਹਿੰਦੀ ਇਹ ਕਿਸੇ ਨੂੰ।
ਹੂੰ ਹੂੰ ਹੂੰ। ਮਤਲਬ ਇਹ ਬਚਪਨ ਤੋਂ ਇਦਾਂ?
ਬਚਪਨ ਤੋਂ ਹੀ ਹੈ।
ਠੀਕ ਹੈ। ਉਹ ਮੁੰਡੇ ਕੌਣ ਸੀਗੇ, ਤੁਹਾਨੂੰ ਪਤਾ ਉਹਨਾਂ ਬਾਰੇ?
ਮੁੰਡੇ ਇੱਕ ਤਾਂ ਸਾਡੀ ਗਲੀ ਵਾਲੇ ਫਿਰਦਾ ਨਾਲ ਨਾਲ ਲੈ ਕੇ ਮੁੰਡਾ, ਗਲੀ 'ਚੋਂ ਹੀ ਆ ਸਾਡੀ 'ਚੋਂ ਮੁੰਡਾ, ਉਹ ਗਲੀ 'ਚੋਂ ਹੀ ਲੈ ਕੇ ਤੁਰਿਆ ਫਿਰਦਾ ਗਲੀ 'ਚ।
ਹੂੰ ਹੂੰ
ਫਿਰ ਉਹ ਪਹਿਲਾਂ ਤਾਂ ਸਾਡੇ ਬੂਥੇ ਬਾਹਰ 'ਚ ਬਹਿੰਦਾ ਮੁੰਡਾ, ਆ ਕੁੜੀ ਕੋਲੇ ਵੀਡੀਓ ਹੈਗੀ ਆ, ਗਲੀ ਬਾਹਰ 'ਚ ਬਹਿ ਜਾਂਦਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਫਿਰ ਉਹ ਜਿਹੜਾ ਮੈਂ ਰੂੜਾ ਫਸਾ ਕੇ ਗਈ ਸੀ ਬੂਹੇ 'ਚ, ਉਹ ਉਹਨੇ ਬਹਿ ਕੇ ਕੱਢਿਆ।
ਹੂੰ।
ਫਿਰ ਉਹਨੇ ਬੂਹਾ ਖੋਲ੍ਹਿਆ ਸਾਡਾ, ਬੂਹਾ ਖੋਲ੍ਹ ਕੇ ਫਿਰ ਅੰਦਰ ਫਿਰ ਉਹ ਪਰੇ ਨੂੰ ਜਾ ਵੜਦੇ ਦੋਵੇਂ ਮੁੰਡੇ।
ਠੀਕ ਹੈ
ਫਿਰ ਉਹ ਮੋਟਰਸਾਈਕਲ 'ਤੇ ਬਹਿ ਜਾਂਦਾ ਆਣ ਕੇ ਉਹ ਮੁੰਡਾ ਜਿਹੜਾ ਸਾਡੇ ਅੰਦਰ ਵੜਦਾ।
ਜੀ। ਹੂੰ
ਫਿਰ ਜਿਹੜਾ ਨਾਲ ਲਿਆਉਂਦਾ ਸਾਡੀ ਗਲੀ ਦਾ ਮੁੰਡਾ, ਉਹ ਫਿਰ ਚਲਾ ਜਾਂਦਾ, ਕਿਸੇ ਦੇ ਘਰੇ ਵੜ ਜਾਂਦਾ ਇੱਥੋਂ।
ਹੂੰ। ਠੀਕ ਹੈ।
ਹਾਂਜੀ, ਫਿਰ ਨਹੀਂ ਉਹ ਦਿਸਦੇ ਮੈਨੂੰ।
ਫਿਰ ਚਲੇ ਜਾਂਦੇ ਆ ਉਹ।
ਹਾਂਜੀ।
ਜਦੋਂ ਤੁਸੀਂ ਘਰੇ ਆਉਂਦੇ ਹੋ, ਕਿੰਨੇ ਜਾਣੇ ਸੀ ਉਹ? ਇਕੱਲਾ ਮੁੰਡਾ ਸੀ ਜਾਂ?
ਉਹ ਇਕੱਲਾ ਮੁੰਡਾ ਸੀ ਉਦੋਂ, ਇਕੱਲਾ ਮੁੰਡਾ ਸੀ, ਫਿਰਦਾ ਉਹ ਮੁੰਡੇ ਦੇ ਨਾਲ ਨਾਲ ਜਿਹੜਾ ਸਾਡੀ ਗਲੀ ਵਾਲਾ, ਉਹਦੇ ਨਾਲ ਹੀ ਮੁੰਡੇ ਦੇ ਫਿਰਦਾ ਤੁਰਿਆ।
ਠੀਕ ਹੈ। ਹੂੰ ਹੂੰ ਹੂੰ। ਜਦੋਂ ਮਤਲਬ ਤੁਸੀਂ ਘਰੇ ਆਉਂਦੇ ਹੋ, ਕੀ ਹਾਲਾਤ ਸੀ ਘਰ ਦੇ? ਮਤਲਬ ਕਿਵੇਂ ਤੁਹਾਨੂੰ ਪਤਾ ਵੀ ਦਰਵਾਜ਼ਾ ਖੁੱਲ੍ਹਾ ਹੋਇਆ ਸੀ ਤੁਹਾਡਾ ਬਾਹਰੋਂ?
ਉਹ ਉੱਧਰੋਂ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਉੱਧਰਲਾ ਖੁੱਲ੍ਹਾ, ਮੈਨੂੰ ਤਾਂ ਐਂ ਲੱਗਾ ਸੀ ਵੀ ਮੈਂ ਲਾ ਕੇ ਗਈ, ਮੈਂ ਤਾਂ ਚਾਬੀ ਨਾਲ ਇੱਧਰੋਂ ਹੀ ਲੋਕ ਖੋਲ੍ਹਿਆ ਆਣ ਕੇ।
ਹੂੰ ਹੂੰ। ਠੀਕ ਹੈ। ਅਤੇ ਫਿਰ ਤੁਸੀਂ ਮਤਲਬ ਕੀ ਦੇਖਦੇ ਹੋ ਆ ਕੇ ਜਦੋਂ ਇੱਥੇ ਅੰਦਰ ਆਉਂਦੇ ਹੋ?
ਉਹ ਫਟਾਫਟ ਮੁੰਡਾ ਪੈਂਟ ਹੀ ਪਾਉਣ ਲੱਗ ਜਾਂਦਾ, ਉਹਦੀ ਪੈਂਟ ਪਾਉਣ ਲੱਗ ਜਾਂਦਾ, ਅੰਡਰਵੀਅਰ ਉਦੋਂ ਉਦੋਂ ਰਹਿ ਜਾਂਦਾ।
ਅੱਛਾ।
ਬੂਟ ਵੀ ਇਹ ਮੁੰਡੇ ਦੇ ਸਾਹਮਣੇ ਹੱਥਾਂ 'ਚ ਪਾਏ, ਹੱਥ 'ਚ ਫੜ ਕੇ ਬਾਹਰ ਨਿਕਲਿਆ ਬੂਟ ਚੱਕ ਕੇ ਆਪਦੇ।
ਹੂੰ ਹੂੰ
ਮੈਂ ਉਹਨੂੰ ਗਲਮਿਆਂ ਤੋਂ ਫੜ ਲੈਂਦੀ ਫਿਰ, ਜਦੋਂ ਜਦੋਂ ਮੈਂ ਗਲਮੇ ਫੜ ਕੇ ਰੌਲਾ ਪਾਉਣ ਲੱਗ ਜਾਂਦੀ, ਉਦੋਂ ਨੂੰ ਫਿਰ ਆ ਜਾਂਦੇ ਆ, ਫਿਰ ਫੜ ਲੈਂਦੇ ਉਹ ਮੁੰਡੇ ਨੂੰ।
ਹੂੰ ਹੂੰ। ਠੀਕ ਹੈ। ਫਿਰ ਤੁਸੀਂ ਉਸ ਮੁੰਡੇ ਨੂੰ ਪੁਲਿਸ ਨੂੰ ਫੜਾ ਦਿੰਦੇ ਹੋ?
ਹਾਂਜੀ। ਹਾਂਜੀ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਮੁੰਡਾ ਉਹ ਤੁਹਾਡੀ ਗਲੀ ਦਾ ਹੈ, ਮਤਲਬ ਉਹਨੂੰ ਪਤਾ ਕਿ ਤੁਹਾਡੀ ਲੜਕੀ ਦੀ ਹਾਲਤ ਕੀ ਹੈ।
ਹਾਂਜੀ, ਉਹਨੂੰ ਪਤਾ ਸੀ, ਸਾਰਾ ਕੁਛ ਪਤਾ ਜੀ ਉਹਨੂੰ।
ਹੂੰ ਹੂੰ। ਪਰ ਉਸਦੇ ਬਾਵਜੂਦ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦੇਣਾ ਜਾਂ ਕੁਝ ਕਰਨਾ ਬੜਾ ਉਹ ਹੈ।
ਹਾਂਜੀ।
ਹੂੰ।
ਹੁਣ ਵੀ ਵੇਖ ਵੇਖ ਕੇ ਹੱਸਦਾ ਵਾ ਮੈਨੂੰ, ਵੇਖ ਵੇਖ ਕੇ ਲੰਘਦਾ ਟੱਪਦਾ ਹੱਸਦਾ। ਦੋ ਉਹ ਮੁੰਡਾ ਇੱਥੇ ਹੀ ਫਿਰਦਾ, ਉਹ ਮੁੰਡੇ ਨੂੰ ਤਾਂ ਫੜਿਆ ਹੀ ਨਹੀਂ ਸੀਗਾ ਪੁਲਿਸ ਨੇ।
ਅੱਛਾ, ਹੁਣ ਉਹ ਇੱਥੇ ਆ ਗਿਆ ਉਹ?
ਜਿਹੜਾ ਅੰਦਰ ਵੜਿਆ ਸੀਗਾ ਮਾਈਖਾਨੇ ਮੁਹੱਲੇ ਦਾ ਮੁੰਡਾ, ਉਹ ਹੀ ਫੜਿਆ ਵਾ।
ਅੱਛਾ। ਹੂੰ। ਉਹ ਫੜਿਆ ਹੋਇਆ?
ਹਾਂਜੀ।
ਉਹ ਪੁਲਿਸ ਕੋਲੇ ਹੁਣ?
ਹੁਣ ਪਤਾ ਨਹੀਂ ਪੁਲਿਸ ਕੋਲੇ ਆ ਕਿ ਕਿੱਥੇ ਆ।
ਠੀਕ ਹੈ। ਉਹ ਹੂੰ।
ਇੱਕ ਵਾਰੀ ਤਾਂ ਲੈ ਗਈ ਸੀ ਇੱਥੋਂ ਪੁਲਿਸ।
ਪਰਚਾ ਹੋਇਆ ਉਹਨਾਂ ਦੇ ਉੱਪਰ, ਉਹਨਾਂ ਮੁੰਡਿਆਂ ਦੇ ਉੱਪਰ?
ਨਹੀਂ, ਕੱਲ੍ਹ ਮੈਥੋਂ ਜਾਇਆ ਨਹੀਂ ਗਿਆ, ਮੈਨੂੰ ਬਹੁਤ ਜ਼ਿਆਦਾ ਬੁਖਾਰ ਹੋ ਗਿਆ ਸੀਗਾ।
ਹੂੰ।
ਅਤੇ ਹੁਣ ਮੈਂ ਕਿਹਾ ਫੋਨ ਕੀਤਾ ਸੀ ਜੋਨੀ ਕੋਲੇ ਜਾ ਕੇ, ਮੈਂ ਕਿਹਾ ਸੀ, ਜੋਨੀ ਕਹਿੰਦਾ ਹੁਣ ਮਾਮੀ ਜਾ ਕੇ ਆ।
ਜੀ। ਹੂੰ। ਮਤਲਬ ਜਿਹੜੀ ਇਹ ਘਟਨਾ ਵਾਪਰੀ ਹੈ, ਇਸ ਤੋਂ ਪਹਿਲਾਂ ਵੀ ਕਦੇ ਇੱਦਾਂ ਦੀ ਘਟਨਾ ਵਾਪਰੀ ਹੈ ਜਾਂ ਤੁਹਾਨੂੰ ਮਤਲਬ ਪਤਾ ਹੋਣ ਲੱਗਿਆ ਹੋਵੇ ਜਾਂ ਕੁਝ ਪਹਿਲਾਂ ਕਦੇ ਹੋਇਆ ਇੱਦਾਂ ਕੁਝ?
ਕੁਛ ਨਹੀਂ ਪਤਾ ਹੁਣ, ਕੁਛ ਕਹਿ ਨਹੀਂ ਸਕਦੇ ਵੀ ਜਦੋਂ ਹੁਣ ਆਪਾਂ ਤਾਂ ਇੱਕ ਵਾਰ ਕੋਈ ਪਹਿਲੀ ਵਾਰ ਹੀ ਵੇਖਿਆ ਇਸ ਤਰ੍ਹਾਂ।
ਹੂੰ ਹੂੰ ਹੂੰ। ਤੁਹਾਡੀ ਲੜਕੀ ਦੀ ਜਿਹੜੀ ਉਮਰ ਕਿੰਨੀ ਹੈ, ਉਹਨਾਂ ਦੀ ਉਮਰ ਕਿੰਨੀ ਆ?
ਹੁਣ ਇਹ ਤਾਂ 30 ਤੋਂ ਉੱਪਰ ਹੋ ਗਈ ਉਮਰ ਇਹਦੀ।
30 ਤੋਂ ਉੱਪਰ ਹੈ।
ਹਾਂਜੀ।
ਹੂੰ। ਪਰ ਵੈਸੇ ਜਿਹੜੇ ਮਤਲਬ ਹਾਲਾਤ ਨੇ ਉਹ ਨਹੀਂ ਠੀਕ ਹੈਗੇ।
ਹਾਲਾਤ ਨਹੀਂ ਠੀਕ ਇਹਦੇ।
ਹਾਂ।
ਇਹਨੂੰ ਕੱਪੜਾ ਲੀੜਾ ਜੋ ਨਹਾਉਣਾ ਧੋਣਾ ਇਹਨੇ ਆਪ ਅਸੀਂ ਕਰਨਾ ਪੈਂਦਾ।
ਠੀਕ ਹੈ।
ਰੋਟੀ ਨੂੰ ਵੀ ਕੋਠੇ 'ਤੇ ਚੜ੍ਹ ਜਾਂਦੀ, ਆਸ ਗੁਆਂਢ ਨੂੰ ਪਤਾ ਹੀ ਸਾਰਿਆਂ ਨੂੰ।
ਹੂੰ
ਮਿੰਨਤਾਂ ਕਰਦੀ ਰਹਿੰਦੀ, ਆ ਜਾ ਰੋਟੀ ਖਾ ਲਾ, ਰੋਟੀ ਖਾ ਲਾ। ਫਿਰ ਇਹਨੇ ਰੋਟੀ ਫੜ ਕੇ ਫਿਰ ਕੋਠੇ 'ਤੇ ਚੜ੍ਹ ਜਾਣਾ।
ਹੂੰ ਹੂੰ
ਰਾਤ ਨੂੰ ਵੀ ਭਲਾ ਸਿਆਲ ਦਾ ਮਹੀਨਾ, ਅੱਧੀ ਰਾਤ ਹੋ ਜਾਏ, ਫਿਰ ਇਹਨੂੰ ਜਿੰਨਾ ਚਿਰ ਆਵਾਜ਼ਾਂ ਨਹੀਂ ਮਾਰਦੀ ਉਨਾ ਚਿਰ ਆਪਣੇ ਆਪ ਨਹੀਂ ਆਉਣਾ ਵੀ ਮੈਨੂੰ ਠੰਡ ਲੱਗਦੀ ਜਾਂ ਕੁਛ।
ਹੂੰ
ਇਹਨੂੰ ਇਸ ਤਰ੍ਹਾਂ ਦਾ ਕੁਛ ਨਹੀਂ ਪਤਾ।
ਹੂੰ।
ਮਤਲਬ ਇਹ ਬਚਪਨ ਤੋਂ, ਜਨਮ ਤੋਂ ਹੀ ਇਸ ਤਰੀਕੇ ਨਾਲ?
ਜਨਮ ਤੋਂ ਹੀ ਐਵੇਂ ਦੀ ਆ।
ਮਤਲਬ ਉਹਨਾਂ ਨੂੰ ਵੀ ਪਤਾ ਸੀਗਾ ਸਾਰਾ ਕੁਝ ਕਿ ਇਹਨਾਂ ਦੀ ਜਿਹੜੀ ਦਿਮਾਗੀ ਹਾਲਤ ਉਹ ਠੀਕ ਨਹੀਂ ਹੈ।
ਹਾਂਜੀ ਹਾਂਜੀ।
ਪਰ ਉਸ ਦੇ ਬਾਵਜੂਦ ਇਹ ਕੁਝ ਕਰਦੇ ਨੇ ਉਹ।
ਹਾਂਜੀ।
ਹੁਣ ਉਹ ਇਹ ਮੁੰਡਾ ਇੱਕ ਫੜਿਆ ਸੀ ਪੁਲਿਸ ਨੇ ਜਾਂ ਦੋ ਫੜਾਏ ਸੀ ਤੁਸੀਂ?
ਇੱਕੋ ਹੀ ਫੜਿਆ ਸੀਗਾ ਜੀ।
ਇੱਕੋ ਫੜਿਆ ਸੀਗਾ।
ਹਾਂਜੀ।
ਹੁਣ ਉਹ ਮੁੰਡਾ ਹਾਲੇ ਕਿੱਥੇ ਆ? ਉਹ ਪੁਲਿਸ ਦੇ ਕੋਲ ਹੀ ਹੈ?
ਹਾਂਜੀ, ਉਹ ਪੁਲਿਸ ਦੇ ਕੋਲ ਹੀ ਹੋਊਗਾ ਮੇਰੇ।
ਠੀਕ ਹੈ।
ਹਾਂਜੀ।
ਕਾਰਵਾਈ ਕੀ ਤੁਹਾਨੂੰ ਮਤਲਬ ਪਤਾ ਨਹੀਂ ਹਾਲੇ ਕੀ ਕਾਰਵਾਈ ਉਹਨਾਂ ਉੱਪਰ ਕੀਤੀ ਗਈ ਹੈ?
ਹਜੇ ਕੁਛ ਕੋਈ ਕਾਰਵਾਈ ਨਹੀਂ ਮੇਰੇ ਹਿਸਾਬ ਨਾਲ ਹੋਈ। ਉਹਨਾਂ ਨੇ ਸਾਨੂੰ ਬੁਲਾਇਆ ਹੀ ਨਹੀਂ। ਉਹਨਾਂ ਨੇ ਸਾਨੂੰ ਮੈਡਮ ਦੇਣੀ ਸੀਗੀ, ਕੁੜੀ ਦਾ ਕਰਾਉਣਾ ਸੀਗਾ ਹਾਂਜੀ।
ਮੈਡੀਕਲ। ਹਾਂ।
ਉਹਨਾਂ ਨੇ ਸਾਨੂੰ ਇਸ ਕਾਰਨ ਵਾਸਤੇ ਫੋਨ ਨਹੀਂ ਲਾਇਆ।
ਅੱਛਾ, ਹਾਲੇ ਤੱਕ ਤੁਹਾਨੂੰ ਕੋਈ ਨਹੀਂ ਪੁੱਛਿਆ, ਮਤਲਬ ਨਾ ਮੈਡੀਕਲ ਵਗੈਰਾ ਕਰਵਾਇਆ, ਕੁਝ ਨਹੀਂ ਕਰਵਾਇਆ?
ਹਾਂਜੀ। ਨਹੀਂ ਜੀ, ਨਹੀਂ ਜੀ।
ਤੁਸੀਂ ਖੁਦ ਗਏ ਸੀ ਉੱਥੇ ਜਾਂ ਨਹੀਂ ਗਏ ਹਾਲੇ ਤੱਕ?
ਅਸੀਂ ਗਏ, ਜਦੋਂ ਮੁੰਡਾ ਲੈ ਕੇ ਗਏ ਉਦੋਂ ਅਸੀਂ ਸਾਰੇ ਇੱਕ ਵਾਰੀ ਚਲੇ ਗਏ ਸੀਗੇ।
ਕੀ ਕਹਿਣਾ ਸੀ? ਹਾਂ ਜੀ।
ਸਾਰੀਆਂ ਭੈਣਾਂ ਗਈਆਂ ਚਲੀਆਂ ਸੀ ਮੈਡੀਕਲ। ਉਹ ਕਹਿੰਦੇ ਰਿਪੋਰਟ ਲਿਖਾ ਕੇ ਦੇ ਜੋ, ਰਿਪੋਰਟ ਲਿਖਾ ਕੇ ਦੇ ਆਂਦੀ ਸੀਗੀ।
ਦੇ ਜਾਂਦੀ ਸੀਗੀ।
ਹਾਂਜੀ।
ਉਸ ਤੋਂ ਬਾਅਦ ਤੁਹਾਡੀ ਕੋਈ ਪੁੱਛਗਿੱਛ ਨਹੀਂ ਹੋਈ ਹਾਲੇ ਤੱਕ?
ਨਹੀਂ ਜੀ।
ਹਾਂ, ਮਤਲਬ ਆਸੇ-ਪਾਸੇ ਵੀ ਮਾਹੌਲ ਮਤਲਬ ਹੋਣਾ ਕਿ ਯਾਰ ਇੱਦਾਂ ਦੀ ਘਟਨਾ ਨੂੰ ਅੰਜਾਮ ਮਤਲਬ।
ਸਾਰੇ ਤਰਾਸ ਤਰਾਸ ਕਰਦੇ ਆ ਵੀ ਇਹ ਵਿਚਾਰੀ ਕੀ ਆ, ਇਹਨੂੰ ਕੀ, ਜੇ ਤੁਹਾਨੂੰ ਇੱਧਰੋਂ ਬੁਲਾਉਣ ਲੱਗ ਗਈ ਇੱਧਰ ਹੀ ਬੁਲਾਈ ਜਾਂਦੀ, ਜੇ ਇੱਧਰ ਗੱਲ ਕਰਨ ਲੱਗ ਜਾਂਦੀ, ਐਂ ਕਰੀ ਜਾਂਦੀ ਹੈ।
ਹੂੰ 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 ਹੂੰ। ਮਤਲਬ ਸਾਰੇ ਤਾਂ ਇਹ ਸੋਚਦੇ ਆ, ਪਰ ਉਹਨਾਂ ਨੇ ਮਤਲਬ ਇੰਨਾ ਗਲਤ ਸੋਚਿਆ ਇਹਦੇ ਬਾਰੇ।
ਹਾਂਜੀ।
ਹੂੰ। ਕਾਰਵਾਈ ਕੀ ਚਾਹੁੰਦੇ ਹੋ ਕਰਵਾਉਣੀ, ਮਤਲਬ ਉਹਨਾਂ ਦੇ ਉੱਪਰ ਕੀ ਚਾਹੁੰਦੇ ਹੋ, ਕੀ ਸਜ਼ਾ ਉਹਨਾਂ ਨੂੰ ਮਿਲੇ?
ਸਜ਼ਾ ਤਾਂ ਉਹਨਾਂ ਨੂੰ ਹੋਣੀ ਚਾਹੀਦੀ ਫਿਰ ਕੱਲ੍ਹ ਨੂੰ ਫਿਰ ਕਿਸੇ ਦੇ, ਅੱਜ ਮੇਰੀ ਬੰਦ ਬੁੱਧੀ ਆ, ਕੱਲ੍ਹ ਨੂੰ ਕਿਸੇ ਦਾ ਚੰਗਾ ਵੀ ਧੀ ਪੁੱਤ ਹੋ ਸਕਦਾ, ਕਿਸੇ ਦੇ ਵੀ ਘਰੇ ਵੜ ਸਕਦੇ, ਕਿਸੇ ਦਾ ਵੀ ਧੀ ਪੁੱਤ ਇਕੱਲਾ ਰਹਿ ਸਕਦਾ ਘਰ ਦੇ ਵਿੱਚ।
ਹੂੰ ਹੂੰ ਹੂੰ
ਇਹ ਤਾਂ ਨਹੀਂ ਵੀ ਬੰਦਾ ਨਾਲ ਨਾਲ ਹੀ ਬੰਨ੍ਹ ਕੇ ਰਹਿ ਕੇ ਤੁਰਿਆ ਫਿਰਦਾ।
ਹੂੰ
ਚੰਗੇ ਭਲੇ ਬੱਚੇ ਨੂੰ ਵੀ ਛੱਡ ਕੇ ਜਾਣਾ ਪੈ ਜਾਂਦਾ ਘਰ ਦੇ ਵਿੱਚ।
ਹੂੰ। ਮਤਲਬ ਇਹ ਤਾਂ ਪਹਿਲਾਂ ਹੀ ਤੁਹਾਡੇ ਸਹਾਰੇ ਆ, ਹੋਰਾਂ ਦੇ ਸਹਾਰੇ ਰਹਿੰਦੀ ਆ ਵਿਚਾਰੀ।
ਇਹ ਤਾਂ ਮੇਰੇ ਸਾਸਰੇ ਧੀ ਆ ਇਕੱਲੀ।
ਹੂੰ। ਮਤਲਬ ਇੰਨੀ ਵੱਡੀ ਘਟਨਾ ਤੋਂ ਬਾਅਦ ਜਿਹੜੇ ਤੁਸੀਂ ਮੁੰਡਾ ਫੜਾਇਆ ਸੀ ਪੁਲਿਸ ਨੂੰ, ਉਹ ਕਿੱਥੇ ਆਉਣਾ?
ਉਹ ਕਹਿੰਦੇ ਛੱਡਤਾ ਜੀ।
ਅੱਛਾ, ਮੁੰਡਾ ਛੱਡ ਦਿੱਤਾ ਉਹ।
ਹਾਂਜੀ।
ਠੀਕ ਹੈ। ਮਤਲਬ ਇੱਕ ਤਾਂ ਏਡੀ ਵੱਡੀ ਘਟਨਾ, ਮਤਲਬ ਵੈਸੇ ਹੀ ਨਹੀਂ ਕੋਈ ਮਾਫ ਕਰਦਾ, ਤੇ ਪੁਲਿਸ ਨੇ ਉਹਨੂੰ ਛੱਡ ਦਿੱਤਾ।
ਹਾਂਜੀ, ਛੱਡਤਾ ਕਹਿੰਦੇ ਅਸੀਂ।
ਹੂੰ। ਤੁਹਾਡੇ ਲਈ ਕਿੰਨਾ ਕੁ ਔਖਾ ਜਦੋਂ ਤੁਹਾਨੂੰ ਪਤਾ ਲੱਗਿਆ ਇਹ ਘਟਨਾ ਤੁਸੀਂ ਦੇਖੀ ਆ ਕੇ ਕਿ ਮਤਲਬ ਇੱਕ ਤਾਂ ਲੜਕੀ ਪਹਿਲਾਂ ਹੀ ਤੁਹਾਡੇ ਸਹਾਰੇ ਆ।
ਸਰ ਸਤਿ ਸ਼੍ਰੀ ਅਕਾਲ ਸਰ।
SHO ਸਾਹਿਬ, ਸਤਿ ਸ਼੍ਰੀ ਅਕਾਲ ਜੀ। Maninderjeet sidhu ਗੱਲ ਕਰ ਰਹੇ Lok Awaz TV ਤੋਂ।
ਜੀ ਸਰ।
ਸਰ, ਇੱਕ ਕੰਮਿਆਣਾ ਰੋਡ ਤੇ ਖੇਤਰਪਾਲ ਮੰਦਿਰ ਦੇ ਬੈਕ ਸਾਈਡ ਇੱਕ ਲੜਕੀ ਨਾਲ, ਮੰਦਬੁੱਧੀ ਲੜਕੀ ਨਾਲ ਬਲਾਤਕਾਰ ਦੀ ਜਿਹੜਾ ਹੋਇਆ, ਉਹ ਬੰਦੇ ਫੜ ਕੇ ਉਹਦੇ ਮਾਪੇ ਕਹਿੰਦੇ ਪੁਲਿਸ ਨੇ ਛੱਡ ਵੀ ਦਿੱਤੇ ਜੀ।
ਅੱਛਾ ਜੀ।
90% ਲੜਕੀ ਮੰਦਬੁੱਧੀ ਹੈ।
ਅਸੀਂ ਜੀ ਇਹ ਕੰਪਲੇਂਟੈਂਟ ਧਿਰ ਨੂੰ ਵਾਰ-ਵਾਰ ਕਾਲ ਕਰਦੇ ਰਹੇ ਹਾਂ ਵੀ ਸਾਡੇ ਕੋਲ ਬਿਆਨ ਦਰਜ ਕਰਵਾਓ, ਇਹਨਾਂ ਨੇ ਕੋਈ ਬਿਆਨ ਦਰਜ ਨਹੀਂ ਕਰਵਾਇਆ। ਅਸੀਂ ਲੜਕੇ ਨੂੰ 109 'ਚ ਬੰਦ ਕਰਕੇ ਜੇਲ੍ਹ ਭੇਜਿਆ, ਨਾ ਕਿ ਅਸੀਂ ਉਹਨੂੰ ਛੱਡਿਆ। ਇਹਨਾਂ ਨੂੰ ਅੱਜ ਵੀ ਕਾਲ ਕਰਦੇ ਹਾਂ ਵੀ ਸਾਡੇ ਕੋਲ ਬਿਆਨ ਦਰਜ ਕਰਾਓ, ਅਸੀਂ ਆਪਣੀ ਕਾਨੂੰਨੀ ਕਾਰਵਾਈ ਕਰੀਏ। ਇਹ ਬਿਆਨ ਨਹੀਂ ਦਰਜ ਕਰਵਾ ਰਹੇ।
ਲੜਕਾ ਜੇਲ੍ਹ ਭੇਜਿਆ ਜੀ?
ਲੜਕਾ ਜੇਲ੍ਹ ਭੇਜਿਆ ਜੀ।
ਠੀਕ, ਮਤਲਬ ਇੱਕ ਲੜਕਾ ਕਿ ਜੀ।
ਅਸੀਂ ਲੜਕੀ ਦੇ ਇੱਕ ਲੜਕਾ ਸੀਗਾ, ਉਹਨੂੰ ਜੇਲ੍ਹ ਭੇਜਿਆ। ਅਸੀਂ ਲੜਕੀ ਵਾਲਿਆਂ ਦੇ ਬਿਆਨ ਤੇ ਇੰਤਜ਼ਾਰ ਕਰ ਰਹੇ ਹਾਂ, ਜਦੋਂ ਬਿਆਨ ਦੇਣਗੇ ਅਸੀਂ ਉਹ 'ਤੇ ਕਾਨੂੰਨੀ ਕਾਰਵਾਈ ਕਰਾਂਗੇ।
ਠੀਕ ਹੈ ਜੀ।
ਜੀ ਜੀ।